ਇਹਦਾ ਮਤਲਬ ਜਿਹੜਾ ਤੁਸੀਂ ਇਹ ਮੰਗ ਕੀਤੀ ਆ ਵੀਡੀਓ ਦੀ ਫੈਨ ਡਰਾਈਵ ਦੀ ਜਿੱਦਾਂ ਪਰਚਾ ਦਰਜ ਕੀਤਾ ਉੱਥੇ ਤੁਹਾਡੇ ਕੋਲ ਹੈ ਨਹੀਂ ਤੇ ਪਰਚਾ ਕਿਤਾ ਦਰਜ ਕੀਤਾ ਰਾਜਾ ਹੀ ਆ ਰੱਬ ਨੇ ਹਟ ਤਾ ਨਹੀਂ ਹੈਗਾ ਹੈ ਬਈ ਦਲਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ ਚ ਰਾਜਾ ਹੀ ਆ ਰੱਬ ਨੇ ਹਟ ਤਾ ਨਹੀਂ ਹੈਗਾ ਤੇ ਜਦੋਂ ਸਾਰੀ ਦੁਨੀਆ ਨੇ ਉਹਨੂੰ ਕੱਲਾ ਛੱਡ ਤਾ ਨਾ ਸਾਰੀਆਂ ਪਾਰਟੀਆਂ ਨੇ ਤੇ ਕੱਲਾ ਹੀ ਜਾ ਕੇ ਲੜ ਪਿਆ ਮਾਜ ਤੇ ਜਲੌਰ ਤੋਂ ਐਮਪੀ ਬਣ ਗਿਆ ਯਾਰ ਹਾਂਜੀ ਸਰ ਜੀ ਬੱਡੀ ਵੱਡੀ ਸ਼ਖਸੀਅਤ ਪੰਜਾਬ ਛੱਡ ਕੇ ਰਾਸਤਾਂ ਤੋਂ ਖੜਾ ਹੋ ਗਿਆ ਤੇ ਰਾਸਤਾਂ ਨੇ ਹੀ ਮੋਟਾ ਬਾਤ ਉਹਨਾਂ ਨੇ ਵੀ ਮਾਨ ਸਨਮਾਨ ਕੀਤਾ ਸੀ ਪੰਜਾਬੀਆਂ ਨੇ ਮਾਨ ਸਨਮਾਨ ਕਰਾਉਣਾ ਆਉਜਾ ਸਿੱਖਾ ਕੀ ਨਾਮ ਤੁਹਾਡਾ ਡੀਐਸਪੀ ਹਰਗੁਰੀਪ ਸਿੰਘ ਡੀਐਸਪੀ ਹਰਗੁਰੀਪ ਸਿੰਘ ਬਠਿੰਡ ਮੈਂ ਠੀਕ ਇਹਨਾਂ ਨੂੰ ਬੁਲਾਉਣਾ ਸਰਵਰ ਸਟੇਟਸ ਕੋ 6 11 ਨੂੰ ਤੁਹਾਡੇ ਤੋਂ ਰਿਪੋਰਟ ਮੰਗੀ ਗਈ ਆ ਜੋ ਆ ਰਲਾਈਆ ਅਮਰਿੰਦਰ ਸਿੰਘ ਰਾਜਾ ਆਪਣੇ ਜੀ ਸਰ 3 ਤਰੀਕ ਨੂੰ ਲਾਈ ਹੈ ਸਰ 4 ਤਰੀਕ ਨੂੰ ਆਪਕੇ ਤਰਫ ਜਾਈ ਸਰ 3 ਤਰੀਕ ਨੂੰ ਕੰਪਲੀਟ ਮਿਲੀ ਸੀ ਸਰ ਹੂੰ ਤੇ 3 ਤੋਂ ਬਾਅਦ 4 ਤਰੀਕ ਨੂੰ ਐਚ ਡੀਏ ਲਿਖਣ ਦੀ ਰੈਲਾਈਨ ਤੋਂ ਬਾਅਦ ਐਸਐਚਪੀ ਸਰ ਲੋਗ ਸਾਈਬਰ ਪ੍ਰੋਸੀਜਰ ਦੇ ਚੱਲ ਰਿਹਾ ਹੈ। ਓਕੇ 4 ਤਰੀਕ ਨੂੰ ਅੱਜ ਤਰੀਕ ਹੋ ਗਈ 10 ਸਹੀ ਸਿਰ ਪਿਛਲੇ 5 ਦਿਨਾਂ ਦੇ ਵਿੱਚ ਵਿਚਾਲੇ ਕਿਆ ਕੀਤਾ ਉਹ ਰਿਪੋਰਟ ਚਾਹੀਦੀ ਹੈ ਇਹ ਹੀ ਹੈ ਨਾ ਸਹੀ ਚ ਮਦਈ ਸ੍ਰੀ ਸਭੀ ਉਸਿੰਘ ਜੀ ਨੂੰ ਕਾਲ ਕੀਤੀ ਸੀ ਸਰ ਕੱਲੀ ਸ਼ਾਮ ਤੱਕ ਪਹੁੰਚ ਹੋਇਆ ਸਰੀ ਦੇ ਵਿੱਚ ਤੇ ਕੱਲ ਉਹਨਾਂ ਨੂੰ ਸਰ ਸਰਟੀਫਿਕੇਟ ਲੈ ਆ ਸੀ ਨਾਲ ਜਿਹੜੀ ਸਰ ਇਹ ਲੈਕਚਰ ਉਹਨਾਂ ਨੇ ਕੀਤਾ ਦਾਜ ਹੋ ਰਿਹਾ ਸੀ ਸਰ ਉਹਦੀ ਲੈਕਚਰ ਦੀ ਪੈਂਡਰੋ ਜੀ ਹਾਂ ਤੇ ਆਪਰੇ ਇੱਕ ਮਤੀ ਸੀ ਕਦਮਾ ਦੀ ਤਕਰੀਬ ਉਹਦਾ ਸਰਬਜੋਤ ਸਿੰਘ ਪਟਨਾਟੇ ਡੂਟਾ ਸਿੰਘ ਇਹ ਸ਼ਕਤੀ ਲਗਾਈ ਸਰਬਜੋਤ ਨੂੰ ਕਦਮਾ ਮਾ ਸ਼ਾਵਲ ਤਫਤੀਸ਼ ਹੋਣ ਲਈ ਜਿਹੜਾ ਤੁਸੀਂ ਸੰਪਰਕ ਕੀਤਾ ਇਹ ਕਦੋਂ ਕੀਤਾ ਜੀ ਸਰ ਅਸੀਂ ਚਾਰ ਤਰੀਕ ਨੂੰ ਵੀ ਕਾਉਂਟੀ ਕੀਤੀ ਸੀ ਪੱਲੂ ਵੀ 6 ਨੂੰ ਵੀ ਸਰਪੋਰਟ ਕੀਤੀ ਸੀ ਫਿਰ ਸਰ ਲਿਖੀ ਦੀ ਇਹਨਾਂ ਨੂੰ ਦਿੱਤਾ ਸੀ ਤੇ ਸੇ ਉਹਨਾਂ ਦਾ ਜੈਤੀ ਸਰਟੀਫਿਕੇਟ ਮੀਡੀਆ ਤੇ ਵਾਇਰਲ ਹੋਈ ਇਹ ਮੈਂ ਲੈਂਦਾ ਸੀ ਪਾਸ਼ਾ ਨੇ ਮੰਗ ਕੀਤੀ ਜਿੰਨਾ ਸੌਸ ਸਤ ਨੂੰ ਪਤਾ ਲੱਗਾ ਉਸ ਬਾਰੇ ਵੀ ਇਹਦਾ ਮਤਲਬ ਜਿਹੜਾ ਤੁਸੀਂ ਇਹ ਮੰਗ ਕੀਤੀ ਆ ਵੀਡੀਓ ਦੀ ਪੈਨ ਡਰਾਈਵ ਦੀ ਜਿੱਦਾਂ ਪਰਚਾ ਦਰਜ ਕੀਤਾ ਉਹ ਤੁਹਾਡੇ ਕੋਲ ਹੈ ਨਹੀਂ ਸੀ ਫਿਰ ਪਰਚਾ ਕੀਤਾ ਦਰਜ ਕੀਤਾ ਤੇ ਸੈਕੰਡਰੀ ਸੀ ਜਿਹਨੂੰ ਵੀਡੀਓ ਵਾਇਰਲ ਹੋਈ ਸੀ ਜਿਹੜਾ ਜਿਆਦਾ ਸਰ ਡਾਊਨਲੋਡ ਵੀ ਕੀਤੀ ਗਈ ਸੀ ਕੁਝ ਹਾਂ ਫੇ ਦੂਜੀ ਵਾਰੀ ਪੈਨ ਡਰਾਈਵ ਤੇ ਵੀਡੀਓ ਕਮ ਮੰਗੀ ਹੈ ਸਰ ਉਹ ਅਰੀਜਨਲ ਨੂੰ ਜਾਣਨ ਵਾਸਤੇ ਸਰ ਜੀ ਜੀ ਠੀਕ ਸਰ ਅਜੇ ਹੋਰ ਤੇਕਨੀਕਲ ਵੀ ਹੋਣਾ ਇਹਦੇ ਵਿੱਚ ਸਾਰਾ ਤੁਸੀਂ ਪੈਟ ਵੀ ਦਾ ਸਰਟੀਫਿਕੇਟ ਵੀ ਲੈਣਾ ਟੈਕਨੀਕਲ ਸਰ ਤੋਂ ਵੀ ਉਹ ਕਯੂਜ਼ਡ ਹੈ ਛੇੜਖਾਨੇ ਛੇੜਖਾਨੇ ਕੀ ਹੈ ਕਿਹੜੀ ਕੁਛ ਹੈ ਇਨਵੈਸਟੀਗੇਸ਼ਨ ਸੰਬੰਧੀ ਚੀਜ਼ ਸਰ ਨੇ ਉਹ ਜਾਨੋਸਾਰੀ ਤੇ ਚਹੀ ਰੀਡ ਵੀ ਕਰ ਚੁੱਕੇ ਆ ਇਹਦੇ ਵਿੱਚ ਸਾਨੂੰ ਰੀਡ ਕਿੱਥੇ ਕੀਤੀ ਸੱਚ ਨੂੰ ਥੋੜੀ ਇਨਫੋਰਮੇਸ਼ਨ ਮਿਲੀ ਸੀ ਕਿ 에어ਪੋਰਟ ਜਲੰਧਰ ਆ ਰਹੇ ਸਰ ਉਥੇ ਤੇ ਉਥੇ ਅੰਮ੍ਰਿਤਸਰ ਸਰ ਫਿਰ ਸਾਡੀ ਸਰ ਐਸੀ ਨਾਲ ਸਾਡੇ ਐਸਪੀ ਡੀ ਸਰ ਸੀ ਹੋਰ ਵੀ ਟੀਐਸਪੀ ਸਰ ਬਾਤ ਸੀ ਕਿ ਤੁਸੀਂ ਉਹ ਵੀ ਹੋਏ ਤਰਨਤਨ ਹੈ ਨਹੀਂ ਟੌਨ ਰੈਲੀ ਚ ਤਰਨਤਨ ਸਰ ਉਥੇ ਜਾ ਕੇ ਦੇਖਿਆ ਸਰ ਬਾਕੀ ਪਿੰਡ ਦਾ ਪਤਾ ਲੱਗ ਗਿਆ ਸੀ ਵੀ ਕਿਹੜੇ ਪਿੰਡ ਦੇ ਵਿੱਚ ਇਹਨਾਂ ਨੇ ਲੈਕਚਰ ਕੀਤਾ ਹਾਂ ਹਾਂ ਫਿਰ ਹਾਂਜੀ ਸਰ ਫਿਰ ਜਲਦੀ ਫਿਰ ਸੀ ਕਰ ਲਾਂਗੇ ਸਰ ਨੂੰ ਕੰਪਲੀਟ ਕਰ ਲਾਂਗੇ कल ही तरन तारण से सौ पाए ठीक हो गया फिर आ जाओ जी कल नवा शहर ਸੋਸ ਲੱਗੇ ਸਾਡੇ ਸਰ ਫੋਸਟ ਵੀ ਉਹ ਹਾਂ ਜੋ ਕਰ ਲਾਂਗੇ ਸਰ ਅਸੀਂ ਕਰ ਲਾਂਗੇ ਫੋਨ ਚੱਲਦਾ ਹੋਣਾ ਹੈ ਉਹ ਕਰ ਲੈਣਾ ਸਰ ਉਹ ਸਾਰਾ ਕੁਝ ਕਰ ਰਾਜਾ ਹੀ ਆ ਰੱਬ ਨੇ ਹਟ ਤਾਂ ਨਹੀਂ ਹੈਗਾ ਸਰ ਬਿਲਕੁਲ ਸਾਰਾ ਕੁਝ ਤੇ ਦੇਖੋ ਕੰਪਲੀਟ ਕੀ ਕਰਦੇ ਬਈ ਦਲਤਾਂ ਦੀ ਇੱਜ਼ਤ ਲੁੱਟ ਕੇ ਗੁੰਮ ਹੋ ਗਿਆ ਜੰਗਲ ਚ ਰਾਜਾ ਹੀ ਆ ਰੱਬ ਨੇ ਹਟ ਤਾਂ ਨਹੀਂ ਹੈਗਾ ਸਰ ਅਸੀਂ ਉਹ ਕਰ ਲੈਣਾ ਜੀ ਕੰਪਲੀਟ ਕਰਾਂਗੇ ਜੀ ਸਰ ਡੈਫੀਨੇਟ ਇਹ ਕਿੰਨੇ ਦਿਨ ਚਾਹੀਦੀ ਰਿਪੋਰਟ ਕਰੋਗੇ ਵੀ ਇਹ ਵੀਡੀਓ ਜਿਹੜੀ ਆ ਇਹਦਾ ਵੀਡੀਓ ਰਿਪੋਰਟ ਮੰਗਦੇ ਸਰ ਟੈਕਨੀਕਲ ਤੇ ਸਰ ਹਫਤਾ 10 ਦਿਨ ਤੇ ਲੱਗ ਜਾਂਦੇ ਨੂੰ ਟੈਕਨੀਕਲ ਦੇ ਵਿੱਚ ਜਿਹੜਾ 65 ਪੀ ਦਾ ਸਰਟੀਫਿਕੇਟ ਲੈਣਾ ਸਰ ਉਹ ਕਿੱਥੋਂ ਮਿਲਣਾ ਹੋਏ ਇਹ ਸਰ ਟੈਕਨੀਕਲ ਸਰ ਤੋਂ ਹੀ ਸੰਭੰਧਿਤ ਕਿੱਥੋਂ ਇਹ ਸਰ ਇਹ ਤੋਂ ਸਾਈਬਰ ਫਲੌਟ ਤੋਂ ਲੇਵਾਂਗੇ ਜਾਂ ਸਾਡੇ ਡੀਏ ਆਫਿਸ ਦੇ ਵਿੱਚ ਹੈਗਾ ਫੋਰੈਂਸਿਕ ਲੈਬ ਤੋਂ ਜਾਂ ਕਿੱਥੋਂ ਲੈਣੇ ਮੈਨੂੰ ਜੇ ਮੋਹਾਲੀ ਆ ਉਹ ਸਰ ਉੱਥੇ ਵੀ ਹੈਗੀ ਹੈ ਸਰ ਜੀ ਮੈਨੂੰ ਇਹਦੇ ਤੋਂ ਮੈਂ 24 ਘੰਟੇ ਕਢਾ ਦੇਣਾ ਏਦਾਂ ਭੇਜ ਕੇ ਮੈਂ ਹੋਣੀ ਕਢਾ ਲੈਂਦਾ ਕਰਵਾ ਲੈ ਜਿਵੇਂ ਕਰਵਾ ਲੈਣੇ ਹੂੰ ਕਰਵਾ ਲੈਣੀ ਜੀ ਅਸਾਂ ਉਹਦਾ ਫਾਰਮੈਲਟੀ ਵੀ ਪੂਰੀ ਕਰਨੀ ਹੈ ਪਾਸ਼ਣ ਤਾਂ ਦਿੱਤਾ ਹੀ ਹੈ ਨਾ ਆਪਣਾ ਚੇਤੇ ਪਾਇਆ ਹੋਣਾ ਉਹ ਕਰਵਾ ਲੈਣਾ ਹੈ ਜੀ ਕਰਵਾ ਲੈਣਾ ਅੱਜ 300 ਨੀ ਹੋ ਗਿਆ 10 10 ਇੱਥੇ ਸਭ ਕਲੀਅਰ ਕਟ ਬਿਲਕੁਲ ਇਹਨੇ ਵੀ ਆਪ ਹੀ ਆਪਣੇ ਬਰਕਲਪ ਇਹਦਾ ਹੈਗਾ ਸਾਡੇ ਕੋਲ ਸਬੂਤ ਸਰ ਅਸੀਂ ਇਹ ਸਾਰਾ ਕਰ ਲੈਣਾ ਕੰਪਲੀਟ ਜਿਹੜਾ ਹੈ 100% ਅਸੀਂ ਰਸਵੀਕਰਨ ਡੀਐਸਪੀ ਸਾਹਿਬ ਦੇਖੋ ਸਰਦਾਰ ਬੂਟਾ ਸਿੰਘ ਸਰ ਸਾਡੇ ਬੜੇ ਸਨਮਾਨਯੋਗ ਹੈ ਜੀ ਸਨਮਾਨਯੋਗ ਪੰਜਾਬ ਦੀ ਸਿੱਖਿਆ ਸਾਰੇ ਪੰਜਾਬੀਆਂ ਦਾ ਮਾਣ ਤਾਣ ਸੀ ਤੇ ਉਸ ਤੋਂ ਬਾਅਦ 8 ਵਾਰ ਦੀ ਐਮਪੀ ਐਮਪੀ ਸਰ ਮਨਿਸਟਰ ਅਸਟੇਟ ਮਨਿਸਟਰ ਤੇ ਜਦੋਂ ਸਾਰੀ ਦੁਨੀਆ ਨੇ ਉਹਨੂੰ ਇਕੱਲਾ ਛੱਡ ਤਾ ਨਾ ਸਾਰੀਆਂ ਪਾਰਟੀਆਂ ਨੇ ਤੇ ਇਕੱਲਾ ਹੀ ਜਾ ਕੇ ਲੜ ਪਿਆ ਮੈਦਾਨ 'ਚ ਤੇ ਜਲੌਰ ਤੋਂ ਐਮਪੀ ਬਣ ਗਿਆ ਯਾਦ ਹਾਂਜੀ ਸਰ ਲੜੇ ਬੱਡੀ ਵੱਡੀ ਸ਼ਖਸੀਅਤ ਪੰਜਾਬ ਛੱਡ ਕੇ ਰਾਜਸਥਾਨ ਤੋਂ ਖੜਾ ਹੋ ਗਿਆ ਜੀ ਸਰ ਤੇ ਰਾਜਸਥਾਨ ਨੇ ਹੀ ਵੋਟਾਂ ਬਾਤੀਆਂ ਉਹਨਾਂ ਨੇ ਵੀ ਮਾਨ ਸਨਮਾਨ ਕੀਤਾ ਅਸੀਂ ਪੰਜਾਬੀਆਂ ਨੇ ਮਾਨ ਸਨਮਾਨ ਕਿਉਂ ਕਰਾਉਣਾ ਐਨ ਐਜੂਕੇਟਿਡ ਪਰਸਨ ਆ ਸਰ ਉਸ ਟਾਈਮ ਤੇ ਐਮ ਐ ਇੱਥੇ ਕੇ ਵੀ ਸਰ ਕਾ ਪੀ ਐਚ ਡੀ ਬੰਦੇਲਖੰਡ ਯੂਨੀਵਰਸਿਟੀ ਤੋਂ ਪੀ ਐਚ ਡੀ ਫਿਰ ਸਰ ਕਾਫੀ ਲੈਂਗੁਏਜ ਦੇ ਉੱਤੇ ਇੰਨੀ ਜਿਹੀ ਪਕੜ ਸੀ ਇੰਗਲਿਸ਼ ਦਾ ਫਲੂਰ ਬਹੁਤ ਜ਼ਿਆਦਾ ਸੀ ਦੇਖ ਲਓ ਜੀ ਮੈਂ ਬਾਤਾਂ ਸੁਣਿਆ ਬਹੁਤ ਸੋਹਣਾ ਸ਼ਾਬਾਸ਼ ਫਿਰ ਨੈਸ਼ਨਲ ਕਮਿਸ਼ਨ ਦੇ ਚੇਅਰਮੈਨ ਚੇਅਰਮੈਨ ਸਰ ਪਹਿਲੀ ਵਾਰ ਜਿਹੜੇ ਦਲਤਾਂ ਨੂੰ ਸਾਫ ਦੋਆ ਦੇ ਰਹੇ ਹਾਂ ਉਨੋਈ ਉਹਦੀ ਉਹ ਜਾਤ ਪਰਖ ਲਈ ਉਹਦਾ ਹੀ ਰੰਗ ਰੰਗ ਕਾਲਾ ਕੋਰਾ ਸਰ ਇਹਨਾਂ ਜੀ ਜਦੋਂ ਬੰਦੇ ਦਾ ਜਦੋਂ ਕਹਿ ਦिए ਮਾੜਾ ਟਾਈਮ ਆਇਆ ਇਹਨਾਂ ਜੀ ਉਹ ਨਕਲ ਕਰਨੀ ਚਾਹੁੰਦੇ ਕਿਸੇ ਦੀ ਪਰ ਉਹ ਨਕਲ ਹੋਈ ਨਹੀਂ ਇਹਨਾਂ ਕੋ ਜਿੱਤਾ ਕਹਿ ਦिए ਕਿ ਇਹਨਾਂ ਨੇ ਬੜਿਆ ਉਹ ਆਪਣੀ ਲੈਂਗੁਏਜ ਜਿਹੜੀ ਗਲਤ ਇਸ ਮਾਮਲੇ ਦੇ ਵਿੱਚ ਸਰ ਬਿਲਕੁਲ ਠੀਕ ਨਹੀਂ ਹੋਏਗੀ ਜੀ ਤੇ ਸਾਨੂੰ ਮੈਨੂੰ ਕਿੰਨੇ ਦਿਨਾਂ ਚ ਰਿਪੋਰਟ ਆਉਂਦੀ ਤੁਹਾਡੀ ਅਗਲੀ ਕਿ ਡੇਲੀ ਅਪਡੇਟ ਦੇ ਪਾਵਾਂ ਤੁਹਾਨੂੰ नहीं सर डेली अपडेट ना पाओ जी पंद्रह तो भी दिन दे, दे। सर क्योंकि सिक्सटी डन के असी इनवैसटिगेशन कंप्लीट करनी करनी है जी एस सी एस सी एक्ट लगे सर उस असी सिक्सटी डे कंप्लीट करनी है जी सर इनवैसटिगेशन वो कर लेनी चाहिए सर कि सा टीम सर बनिया वा बिल्कुल सर सब कुछ हो रहा है जी कि दिन भी दिन दे दिन दे नहीं भी दिन ये तो ਕਿਦਾਂ ਆ ਬਈ ਉਹ ਤਾਂ ਸਰ ਇਨਵੈਸਟੀਗੇਸ਼ਨ ਇਸ ਸਕਸੀਡ ਦੇ ਵਿੱਚ ਕਰਨੀ ਹੈ ਕੰਪਲੀਟ 60 ਦਿਨ ਦੇ ਵਿੱਚ ਕਰ ਲੈਣੀ ਹੈ ਜੀ ਅਸੀਂ ਇਹ ਤਾਂ ਇਦਾਂ ਹੈ ਨਾ ਬਈ ਬਈ ਜਿੱਦਾਂ ਖਰਗੋਸ਼ ਭੱਜਿਆ ਨਾ ਖੁੱਲੇ ਮੈਦਾਨ ਚ ਕਰ ਲਾਂਗੇ ਸਰ ਅਸੀਂ ਇਹ ਸ਼ਿਕਾਰੀ ਆਪਣੇ ਕੁੱਤਿਆਂ ਦੀ ਸੰਗਲੀ ਫੜ ਲੈ। ਨਹੀਂ ਸਰ ਤੁਸੀਂ ਫਿਕਰ ਨਹੀਂ ਕਰੋ ਇਹ ਕਿ ਇਹ 60 ਵਸਤੇ ਵੀ ਜਿੱਦਾਂ ਸਵਾਲ ਹੈਗਾ। ਅਸੀਂ ਇਹ ਕਰਕੇ ਸਾਨੂੰ ਵਿਸ਼ਵਾਸ ਹੋ ਜਾਣਾ ਮੈਂ ਇਹ ਕਰਕੇ ਮੈਂ

ਬੀ ਤ੍ਰਿਕ ਜੀ ਕਮੀ ਨਾ ਰੱਖਿਆ ਬਿਲਕੁਲ ਸਰ ਕੋਈ ਹੈ ਹੀ ਨਹੀਂ ਸਾਡੀ ਦੇ ਚਤੇ ਨਾਲ ਰਿਹਾ